74 ਸਾਲ ਦੇ ਨੇ, ਪਰ ਅੱਜ ਵੀ ਇਸ ਉਮਰ ਦੇ ਵਿੱਚ ਤਬਲਾ ਸਿੱਖ ਰਹੇ ਨੇ। ਇਸ ਉਮਰੇ ਤੁਸੀਂ ਕੀਰਤਨ ਸਿੱਖ ਰਹੇ ਹੋ?
ਹਾਂਜੀ, ਪਹਿਲੇ ਮੈਨੂੰ ਹਾਰਮੋਨੀਅਮ ਆਉਂਦਾ ਸੀ।
ਜੀ।
ਫਿਰ ਮੈਨੂੰ ਤਾਲਾਂ ਦੀ ਥੋੜ੍ਹੀ ਮੁਸ਼ਕਿਲ ਆਉਂਦੀ ਸੀ।
ਅੱਛਾ ਜੀ।
ਫਿਰ ਮੈਂ ਕਿਹਾ ਹੁਣ ਸਿੱਖ ਲੈਣਾ ਚਾਹੀਦਾ ਜਦੋਂ ਟਾਈਮ ਮਿਲੇ।
ਤਾਂ ਹੱਥ ਨਹੀਂ ਦੁਖਦੇ ਜਦੋਂ ਤਬਲਾ ਵਜਾਉਂਦੇ ਹੋ?
ਦੁਖਦੇ ਆ, ਫਿਰ ਕੋਈ ਨਹੀਂ।
ਜਦੋਂ ਇਹਨਾਂ ਬੱਚਿਆਂ ਦੇ ਨਾਲ ਤੁਸੀਂ ਆਪਣੇ ਆਪ ਨੂੰ ਦੇਖਦੇ ਤਾਂ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਨਹੀਂ, ਵਧੀਆ ਮਹਿਸੂਸ ਹੁੰਦਾ। ਮੈਂ ਟੀਚਰ ਹਾਂ, ਸਕੂਲ 'ਚ ਮੈਂ ਜੌਬ ਕਰ ਰਹੀ ਹਾਂ।
ਜੀ।
ਮੈਂ ਤਾਲਾਂ ਸਿੱਖੀ ਹੈ।
ਕਿਹੜੇ ਕਿਹੜੇ ਤਾਲ ਸਿੱਖੇ ਨੇ?
ਤੀਨ ਤਾਲ, ਕਹਿਰਵਾ, ਦਾਦਰਾ, ਇੱਕ ਤਾਲ ਹੈ।
ਜੀ। ਇਹ ਤੁਸੀਂ ਇਕੱਲੇ ਆਉਂਦੇ ਹੋ ਜਾਂ ਛੱਡਣ ਆਉਂਦਾ ਪਰਿਵਾਰ?
ਨਹੀਂ, ਮੈਂ ਰਹਿੰਦੀ ਹੋਈ ਇਕੱਲੀ ਹਾਂ। ਬੱਚੇ ਮੇਰੇ ਤਿੰਨ ਬੇਟੀਆਂ, ਉਹ ਵਿਆਹੀਆਂ, ਆਪਣੇ ਆਪਣੇ ਘਰ ਹੈ।
ਜੀ। ਓਕੇ।
ਮੈਂ ਇਕੱਲੀ ਹੀ ਰਹਿੰਦੀ ਤੇ ਮੈਂ ਇੱਥੇ ਆਈ ਜਾਂਦੀ।
ਸਾਡਾ ਸਰੀਰ ਜਿਹੜਾ ਉਹ ਤੰਦਰੁਸਤ ਹੋਣਾ ਚਾਹੀਦਾ ਤੇ ਸੰਗੀਤ ਪ੍ਰਤੀ ਰੁਚੀ ਹੋਣੀ ਚਾਹੀਦੀ ਹੈ ਤੇ ਸੰਗੀਤ ਵਿੱਚ ਖਾਸ ਕਰਕੇ ਗੁਰਬਾਣੀ ਪ੍ਰਤੀ ਰੁਚੀ ਹੋਣੀ ਬਹੁਤ ਜ਼ਰੂਰੀ ਹੈ।
ਜੀ।
ਧਾ ਕੇ ਨਾ ਤਿੰਨ ਨਾ ਕਹਿ ਦੇਨਾ, ਧਾ ਕੇ ਨਾ ਤਿੰਨ ਨਾ ਕਹਿ ਦੇਨਾ, ਧਾ ਕੇ ਨਾ ਤਿੰਨ ਨਾ ਕਹਿ ਦੇਨਾ।
ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਤਾਂ ਪਤਾ ਹੀ ਹੈ ਕਿ ਬੱਚਿਆਂ ਨੂੰ ਗੁਰਮਤਿ ਸਿਖਲਾਈ ਦਿੱਤੀ ਜਾਂਦੀ ਹੈ ਹਰ ਗੁਰੂ ਘਰ ਦੇ ਵਿੱਚ। ਅੱਜ ਅਸੀਂ ਇੱਕ ਗੁਰਦੁਆਰਾ ਸਾਹਿਬ ਪਹੁੰਚੇ ਜਿੱਥੇ ਖਾਸ ਤੌਰ ਤੇ ਬੱਚਿਆਂ ਨੂੰ ਤਬਲੇ ਦੀ ਕੀਰਤਨ ਦੀ ਕਲਾਸ ਦਿੱਤੀ ਜਾ ਰਹੀ ਆ, ਪਰ ਇਸ ਕਲਾਸ ਦੇ ਵਿੱਚ ਖਿੱਚ ਦਾ ਕੇਂਦਰ ਬਣੇ ਨੇ ਇੱਕ ਬਜ਼ੁਰਗ ਮਾਤਾ ਜੀ ਜੋ 74 ਸਾਲ ਦੇ ਨੇ, ਪਰ ਅੱਜ ਵੀ ਇਸ ਉਮਰ ਦੇ ਵਿੱਚ ਤਬਲਾ ਸਿੱਖ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬੱਚੇ ਤਾਂ ਸਿੱਖਦੇ ਹੀ ਨੇ, ਪਰ ਮਾਤਾ ਦਾ ਸਿੱਖਣ ਦਾ ਕੀ ਕਾਰਨ ਹੈ? ਇੰਨੀ ਬਜ਼ੁਰਗ ਅਵਸਥਾ, ਹੱਥ ਵੀ ਦੁਖਦੇ ਹੁੰਦੇ ਆ, ਸਰੀਰ ਦੇ ਵਿੱਚ ਹੋਰ ਵੀ ਕਈ ਪ੍ਰੋਬਲਮਸ ਹੁੰਦੀਆਂ, ਪਰ ਫਿਰ ਵੀ ਇੱਕ ਬਜ਼ੁਰਗ ਮਾਤਾ ਤੁਸੀਂ ਦੇਖ ਸਕਦੇ ਹੋ ਸਾਰੇ ਬੱਚਿਆਂ ਦੇ ਨਾਲ ਇਸ ਵਕਤ ਤਬਲਾ ਸਿੱਖ ਰਹੇ ਨੇ। ਗੱਲਬਾਤ ਵੀ ਕਰਾਂਗੇ ਵੀ ਇਸ ਉਮਰ ਵਿੱਚ ਸਿੱਖਣ ਦਾ ਕਾਰਨ ਕੀ ਹੈ। ਉਸਤਾਦ ਜੀ ਬੈਠੇ ਹੋਏ ਨੇ, ਇਹਨਾਂ ਸਾਰੇ ਬੱਚਿਆਂ ਨੂੰ ਸਿਖਾ ਰਹੇ ਸੀ ਤੇ ਮਾਤਾ ਜੀ ਨੂੰ ਵੀ ਖਾਸ ਜਿਹੜੀ ਕਲਾਸ ਉਹ ਵੀ ਦੇ ਰਹੇ ਨੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ। ਤੇ ਕਿੰਨੀ ਉਮਰ ਹੈ ਤੁਹਾਡੀ?
74।
ਜੀ। ਤੇ ਮਾਤਾ ਜੀ, ਇਸ ਉਮਰੇ ਤੁਸੀਂ ਕੀਰਤਨ ਸਿੱਖ ਰਹੇ ਹੋ?
ਹਾਂਜੀ, ਪਹਿਲੇ ਮੈਨੂੰ ਹਾਰਮੋਨੀਅਮ ਆਉਂਦਾ ਸੀ।
ਜੀ।
ਫਿਰ ਮੈਨੂੰ ਤਾਲਾਂ ਦੀ ਥੋੜ੍ਹੀ ਮੁਸ਼ਕਿਲ ਆਉਂਦੀ ਸੀ।
ਅੱਛਾ ਜੀ।
ਫਿਰ ਮੈਂ ਕਿਹਾ ਹੁਣ ਸਿੱਖ ਲੈਣਾ ਚਾਹੀਦਾ ਜਦੋਂ ਟਾਈਮ ਮਿਲੇ।
ਜੀ। ਇਸ ਉਮਰ ਦੇ ਵਿੱਚ ਤਾਂ ਕਈ ਵਾਰ ਕਹਿੰਦੇ ਕਿ ਉਹ ਜ਼ੁਬਾਨ ਵੀ ਥੋੜੀ ਲੜਖੜਾਉਂਦੀ ਹੈ, ਕਈ ਵਾਰ ਕੀਰਤਨ ਕਰਨ ਵੇਲੇ ਹੱਥ ਪੈਰ ਵੀ ਦੁਖਦੇ ਆ, ਫਿਰ ਤੁਹਾਨੂੰ ਮੁਸ਼ਕਿਲ ਨਹੀਂ ਹੁੰਦਾ ਇਸ ਉਮਰ 'ਚ ਸਿੱਖਣ ਦਾ?
ਹੁੰਦੀ ਹੈ, ਪਰ ਜਦੋਂ ਕੰਮ ਕਰਨਾ ਫਿਰ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਹੀ ਪੈਂਦਾ।
ਸੰਗੀਤ ਨਾਲ ਪਿਆਰ ਕਦੋਂ ਤੋਂ ਪਿਆ?
ਹਾਂਜੀ।
ਸੰਗੀਤ ਨਾਲ ਪਿਆਰ ਕਦੋਂ ਤੋਂ ਪਿਆ ਤੁਹਾਡਾ?
ਮੈਂ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਬੋਲਦੀ ਰਹੀ ਹਾਂ ਸ਼ਬਦ।
ਜੀ।
ਹੁਣ ਵੀ ਮੈਂ ਹਰ ਹਫਤੇ ਸੰਗੀਤ ਮਤਲਬ ਜਾਂਦੀ ਹਾਂ ਸੁਸਾਇਟੀ 'ਤੇ, ਉੱਥੇ ਹਰ ਐਤਵਾਰ ਮੈਂ ਸ਼ਬਦ ਬੋਲ।
ਜੀ। ਜੀ। ਫਿਰ ਇਸ ਉਮਰ ਵਿੱਚ ਸਿੱਖਣ ਦਾ ਮੁਸ਼ਕਲ ਨਹੀਂ ਹੁੰਦਾ?
ਨਹੀਂ, ਚੱਲੀ ਜਾਂਦਾ।
ਚੱਲੀ ਜਾਂਦਾ। ਹੱਥ ਨਹੀਂ ਦੁਖਦੇ ਜਦੋਂ ਤਬਲਾ ਵਜਾਉਂਦੇ ਹੋ?
ਦੁਖਦੇ ਆ ਫਿਰ, ਕੋਈ ਨਹੀਂ।
ਜੀ। ਜਦੋਂ ਇਹਨਾਂ ਬੱਚਿਆਂ ਦੇ ਨਾਲ ਤੁਸੀਂ ਆਪਣੇ ਆਪ ਨੂੰ ਦੇਖਦੇ ਤਾਂ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਨਹੀਂ, ਵਧੀਆ ਮਹਿਸੂਸ ਹੁੰਦਾ। ਮੈਂ ਟੀਚਰ ਹਾਂ, ਸਕੂਲ 'ਚ ਮੈਂ ਜੌਬ ਕਰ ਰਹੀ ਹਾਂ ਅਤੇ ਫਿਰ ਮੈਂ ਇੱਥੇ ਆ ਜਾਂਦੀ।
ਜੀ। ਓਕੇ। ਫਿਰ ਇੱਥੇ ਆ ਜਾਂਦੇ ਹੋ। ਓਕੇ, ਸਮਾਂ ਕਿੰਨੇ ਤੋਂ ਕਿੰਨਾ ਸਮਾਂ ਕੱਢਦੇ ਹੋ, ਕਿਵੇਂ ਸਮਾਂ ਕੱਢ ਪਾਉਂਦੇ ਹੋ ਇੱਧਰ?
ਜਦੋਂ ਵੀ ਮਿਲੇ ਟਾਈਮ, ਕਿਉਂਕਿ ਮੈਂ ਇੱਕ ਨਹੀਂ, ਇੱਥੇ ਤਾਂ ਟਾਈਮ ਹੈ 3:30 ਤੋਂ 5 ਵਜੇ ਤੱਕ ਰੋਜ਼ਾਨਾ, ਹਾਂ, ਮਤਲਬ ਹਫ਼ਤੇ 'ਚ 3 ਦਿਨ।
ਉਦੋਂ ਹੀ ਆ ਜਾਂਦੇ ਹੋ? ਹਾਂਜੀ। ਜੀ। ਜੀ, ਕੀ ਕੁਝ ਸਿੱਖਿਆ ਫਿਰ ਤੁਸੀਂ ਤਬਲੇ ਦੇ ਵਿੱਚ?
ਅਤੇ ਮੈਂ ਤਾਲਾਂ ਸਿੱਖੀ ਹੈ, ਤੀਨ ਤਾਲ, ਕਹਿਰਵਾ, ਦਾਦਰਾ, ਏਕ ਤਾਲ।
ਕਿਹੜੇ ਕਿਹੜੇ ਤਾਲ ਸਿੱਖੇ ਨੇ? ਜੀ। ਇਹ ਸਾਰੇ ਵਜਾ ਲੈਂਦੇ ਹੋ। ਇਸ ਤੋਂ ਪਹਿਲਾਂ ਤੁਸੀਂ ਮਤਲਬ ਸੰਗੀਤ ਆਪਣੇ ਕੀਰਤਨ ਵੀ ਕਰ ਲੈਂਦੇ ਸੀ, ਹਾਰਮੋਨੀਅਮ ਵੀ ਵਜਾ ਲੈਂਦੇ ਸੀ।
ਹਾਂਜੀ। ਹਾਰਮੋਨੀਅਮ, ਹਾਂਜੀ, ਹਾਰਮੋਨੀਅਮ।
ਜੀ, ਸ਼ਬਦ ਵੀ ਬੋਲ ਲੈਂਦੇ ਹੋ?
ਹਾਂਜੀ।
ਤੇ ਜਦੋਂ ਕਹਿੰਦੇ ਕਿ ਜਦੋਂ ਕੋਈ ਤਬਲਾ ਕੀਰਤਨ ਸਿੱਖ ਰਿਹਾ ਹੋਵੇ, ਹੈ ਨਾ, ਜਦੋਂ ਹਾਰਮੋਨੀਅਮ ਸਿੱਖ ਰਿਹਾ, ਉਹਨੂੰ ਸਿਰਫ ਉਸੇ ਵੱਲ ਹੀ ਰੁਝਾਨ ਹੁੰਦਾ, ਉਹ ਇਹ ਸੋਚਦਾ ਹੀ ਨਹੀਂ ਕਿ ਮੈਂ ਹਨਾ ਤਬਲਾ ਵੀ ਸਿੱਖਣਾ। ਪਰ ਤੁਹਾਡੇ ਮਨ ਦੇ ਵਿੱਚ ਇਹ ਇੱਛਾ ਕਿਵੇਂ ਹੋਈ ਵੀ ਦੋਨੇ ਚੀਜ਼ਾਂ ਹੀ ਸਿੱਖਣੀਆਂ?
ਨਹੀਂ, ਦੇਖੋ ਨਾ, ਅਸੀਂ ਇੱਕ ਸ਼ਬਦ ਜਿਹੜਾ ਬੋਲ ਰਹੇ ਹਾਂ, ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਕਿੱਥੋਂ ਸਟਾਰਟ ਕੀਤਾ।
ਜੀ। ਹੂੰ।
ਇਹ ਤਾਂ ਜਿੰਨੀ ਦੇਰ ਤਬਲੇ ਦੀ ਸਾਨੂੰ ਨੌਲੇਜ ਨਹੀਂ ਹੈ ਨਾ, ਅਸੀਂ ਉਹਨੂੰ ਸਹੀ ਤਰ੍ਹਾਂ ਨਹੀਂ ਕਰ ਸਕਦੇ। ਇਹ ਹੈ ਕਿ ਸੁਣ ਕੇ ਕੱਢ ਲਈਦਾ, ਪਰ ਉਹ ਪੂਰੀ ਤਰ੍ਹਾਂ ਨੌਲੇਜ ਨਹੀਂ ਹੁੰਦੀ, ਇਸ ਕਰਕੇ।
ਜੀ, ਸੁਣ ਕੇ ਕਰ। ਜੀ, ਫਿਰ ਇਹ ਤਬਲੇ ਨਾਲ ਤੁਹਾਨੂੰ ਕਿਵੇਂ ਗਿਆਨ ਹੋਏਗਾ ਕਿ ਜੋ ਤੁਸੀਂ ਗਾ ਰਹੇ ਹੋ ਤਾਂ
ਹੁਣ ਹੌਲੀ ਹੌਲੀ ਸਿੱਖ ਕੇ ਪਤਾ ਲੱਗੇਗਾ ਨਾ ਕਿੱਥੋਂ।
ਔਰ ਪਤਾ ਵੀ ਲੱਗੇਗਾ ਕਿਹੜੇ ਤਾਲ ਦੇ ਵਿੱਚ ਤੁਸੀਂ ਹਨਾ ਕੀਰਤਨ ਕਰ ਰਹੇ ਹੋ, ਕਿਹੜਾ ਸ਼ਬਦ ਗਾ ਰਹੇ ਹੋ।
ਹਾਂਜੀ, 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 ਹਾਂਜੀ।
ਤੇ ਤੁਸੀਂ ਇਕੱਲੇ ਆਉਂਦੇ ਹੋ ਜਾਂ ਛੱਡਣ ਆਉਂਦਾ ਪਰਿਵਾਰ?
ਨਹੀਂ, ਮੈਂ ਰਹਿੰਦੀ ਇਕੱਲੀ ਹਾਂ। ਬੱਚੇ ਮੇਰੇ ਤਿੰਨ ਬੇਟੀਆਂ, ਉਹ ਵਿਆਹੀਆਂ, ਆਪਣੇ ਆਪਣੇ ਘਰ ਹੈ।
ਜੀ। ਓਕੇ।
ਮੈਂ ਇਕੱਲੀ ਹੀ ਰਹਿੰਦੀ ਅਤੇ ਮੈਂ ਇੱਥੇ ਆਈ ਜਾਂਦੀ।
ਸਮਾਂ ਵੀ ਬਤੀਤ ਕਰਦੇ ਹੋ ਤੇ ਨਾਲ ਕੀਰਤਨ ਦੇ ਨਾਲ ਬਤੀਤ ਕਰਦੇ ਹੋ ਤੇ ਇੱਕ ਗੱਲ ਹੀ ਵੱਖਰੀ ਹੋ ਜਾਂਦੀ ਹੈ ਨਾ।
ਹਾਂਜੀ, ਹਾਂਜੀ।
ਤੇ ਸਾਜੀ ਨਾਲ ਵੀ ਗੱਲ ਕਰਾਂਗੇ। ਦੇਖੋ ਬੱਚੇ ਜਿਹੜੇ ਸਿੱਖਣ ਲਈ ਲੱਗੇ ਹੋਏ ਨੇ। ਕਿੰਨੇ ਸਮੇਂ ਤੋਂ ਆ ਰਹੇ ਹੋ ਮਾਤਾ ਜੀ ਤੁਸੀਂ?
ਮੈਨੂੰ 3 ਕੁ ਮਹੀਨੇ ਹੀ ਹੋਏ, ਬਹੁਤੀ ਦੇਰ ਨਹੀਂ ਹੋਈ।
ਓਕੇ, 3 ਮਹੀਨੇ ਹੋ ਗਏ। ਦੇਖੋ ਬੱਚੀਆਂ ਹੋਰ ਵੀ ਬੈਠੀਆਂ ਹੋਈਆਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਦੋਂ ਸੰਗੀਤ ਦੀ ਅਸੀਂ ਗੱਲ ਕਰਦੇ ਹਾਂ ਤਾਂ ਵਾਕਿਆ ਹੀ ਸੰਗੀਤ ਦੀ ਕੋਈ ਉਮਰ ਨਹੀਂ ਹੁੰਦੀ ਹੈ ਨਾ, ਕਿ ਕੋਈ ਵੀ ਸਿੱਖ ਸਕਦਾ ਹੈਗਾ। ਤੁਹਾਡੇ ਕੋਲ ਬੱਚਾ ਵੀ ਆ, ਬਜ਼ੁਰਗ ਵੀ ਆ, ਜਵਾਨ ਵੀ ਆ। ਕੀ ਕਹਿਣਾ ਚਾਹੋਗੇ ਇੱਕ ਮਾਤਾ ਜੀ ਦਾ ਜੋ ਕਹਿ ਸਕਦੇ ਹਾਂ ਕਿ ਹੌਸਲਾ, ਉਹਨਾਂ ਨੇ ਇਸ ਉਮਰ ਦੇ ਵਿੱਚ ਵੀ ਤੁਹਾਡੇ ਤੋਂ ਸੰਗੀਤ ਦੀ ਸਿੱਖਿਆ ਲੈਣੀ ਸ਼ੁਰੂ ਕੀਤੀ?
ਵੈਸੇ ਤੇ ਤੁਹਾਡੇ ਸਵਾਲ ਦੇ ਵਿੱਚ ਹੀ ਉਹਦਾ ਜਵਾਬ ਵੀ ਜਿਹੜਾ ਉਹ ਛੁਪਿਆ ਹੋਇਆ ਹੈ ਕਿ ਸੰਗੀਤ ਵਾਸਤੇ ਕੋਈ ਉਮਰ, ਸਮਾਂ, ਸਥਾਨ ਇਹ ਕਾਊਂਟ ਨਹੀਂ ਕਰਦਾ।
ਬਿਲਕੁਲ।
ਸਾਡਾ ਸਰੀਰ ਜਿਹੜਾ ਉਹ ਤੰਦਰੁਸਤ ਹੋਣਾ ਚਾਹੀਦਾ ਤੇ ਸੰਗੀਤ ਪ੍ਰਤੀ ਰੁਚੀ ਹੋਣੀ ਚਾਹੀਦੀ ਹੈ ਤੇ ਸੰਗੀਤ ਵਿੱਚ ਖਾਸ ਕਰਕੇ ਗੁਰਬਾਣੀ ਪ੍ਰਤੀ ਰੁਚੀ ਹੋਣੀ ਬਹੁਤ ਜ਼ਰੂਰੀ ਹੈ।
ਜੀ। ਜੀ।
ਜੇ ਅਸੀਂ ਗੁਰਬਾਣੀ ਦੇ ਨਾਲ ਲਗਾਵ ਰੱਖਦੇ ਹਾਂ ਤੇ ਫਿਰ ਗੁਰਬਾਣੀ ਸੰਗੀਤ ਜਿਹੜਾ ਉਹ ਮਤਲਬ ਸਾਨੂੰ ਜ਼ਰੂਰ ਸਿੱਖਣਾ ਚਾਹੀਦਾ। ਤੇ ਜੋ ਸਾਨੂੰ ਗੁਰੂ ਸਾਹਿਬ ਨੇ ਆਦੇਸ਼ ਕੀਤਾ ਕਿ ਗੁਰਬਾਣੀ ਜਿਹੜੀ ਨਿਰਧਾਰਤ ਰਾਗਾਂ ਦੇ ਵਿੱਚ ਉਹਨਾਂ ਨੇ ਰਾਗ ਵਿਧਾਨ ਦੇ ਅਨੁਸਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੀ ਹੈ, ਤੇ ਸਾਨੂੰ ਉਸੇ ਆਦੇਸ਼ ਦੇ ਅਨੁਸਾਰ ਉਸੇ ਸਿਧਾਂਤ ਦੇ ਉੱਤੇ ਅਟਲ ਰਹਿ ਕੇ ਸਾਨੂੰ ਰਾਗਾਂ 'ਤੇ ਆਧਾਰਿਤ ਜਿਹੜੀ ਹੈ ਗੁਰਬਾਣੀ ਜਿਹੜੀ ਹੈ ਉਹਦੀ ਸਿਖਲਾਈ ਵੀ ਲੈਣੀ ਚਾਹੀਦੀ ਹੈ ਤੇ ਉਹਨੂੰ ਗਾਇਨ ਵੀ ਕਰਨਾ ਚਾਹੀਦਾ। ਉਹਦੇ ਵਿੱਚ ਫਿਰ ਉਹਦਾ ਜਿਹੜਾ ਅਸਲ ਆਨੰਦ ਹੈ, ਅਸਲ ਜਿਹੜਾ ਰਸ ਹੈ ਗੁਰਬਾਣੀ ਦਾ, ਉਹ ਫਿਰ ਸਾਨੂੰ ਜਿਹੜਾ ਸਾਡੀ ਆਤਮਾ ਨੂੰ ਤ੍ਰਿਪਤ ਕਰਦਾ ਹੈ।
ਜਦੋਂ ਮਾਤਾ ਜੀ ਸਿੱਖਣ ਆਏ ਸੀ ਤਾਂ ਸਵਾਲ ਵੀ ਸੀ ਮਨ ਦੇ ਵਿੱਚ ਵੀ ਮਾਤਾ ਜੀ ਇਸ ਉਮਰੇ ਤੁਸੀਂ ਸੰਗੀਤ ਸਿੱਖ ਰਹੇ ਹੋ?
ਨਹੀਂ, ਮੇਰੇ ਮਨ 'ਚ ਕੋਈ ਸਵਾਲ ਨਹੀਂ ਸੀਗਾ, ਕਿਉਂਕਿ ਐਕਚੁਅਲੀ ਮੇਰੇ ਕੋਲ ਬਹੁਤ ਸਾਰੇ ਬਜ਼ੁਰਗ ਵੀ ਜਿਹੜੇ ਉਹ ਸਿੱਖ ਵੀ ਚੁੱਕੇ ਆ, ਅਜੇ ਸਿੱਖ ਵੀ ਰਹੇ ਨੇ।
ਜੀ।
ਤੇ ਮਾਤਾ ਜੀ ਆਏ ਤੇ ਸਗੋਂ ਮੈਨੂੰ ਬੜੀ ਖੁਸ਼ੀ ਹੋਈ, ਤੇ ਜਦੋਂ ਇਹਨਾਂ ਨੇ ਦੱਸਿਆ ਵੀ ਮੈਂ ਇੱਕ ਅਧਿਆਪਕ ਵੀ ਹਾਂ, ਤੇ ਫਿਰ ਉਸ ਤੋਂ ਹੋਰ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਜਦੋਂ ਇੱਕ ਅਧਿਆਪਕ ਜਿਹੜਾ ਉਹ ਸੰਗੀਤ ਦੇ ਨਾਲ, ਅਜੇ ਕਿ ਇਹਨਾਂ ਦਾ ਸਬਜੈਕਟ ਜਿਹੜਾ ਉਹ ਪੰਜਾਬੀ ਹੈ, ਤੇ ਪੰਜਾਬੀ ਸਬਜੈਕਟ ਦੇ ਨਾਲ ਨਾਲ ਇਹ ਗੁਰਬਾਣੀ ਨਾਲ ਵੀ ਇੰਨਾ ਪਿਆਰ ਰੱਖਦੇ ਨੇ।
ਜੀ। ਜੀ।
ਤੇ ਜਦੋਂ ਇਹਨਾਂ ਨੇ ਦੱਸਿਆ ਵੀ ਮੈਂ ਕੀਰਤਨ ਵੀ ਥੋੜ੍ਹਾ ਬਹੁਤ ਪਹਿਲਾਂ ਕਰ ਲੈਂਦੀ ਹਾਂ, ਪਰ ਮੈਨੂੰ ਕੀਰਤਨ ਕਰਦਿਆਂ ਇੱਕ ਮੁਸ਼ਕਲ ਜਿਹੜੀ ਉਹ ਮੈਂ ਅਨੁਭਵ ਕੀਤਾ ਕਿ ਮੈਨੂੰ ਉਹਦੇ ਵਿੱਚ ਮੈਂ ਪਰਪੱਕ ਨਹੀਂ ਹਾਂ।
ਜੀ।
ਉਹ ਇਹ ਸੀ ਕਿ ਇਹਨਾਂ ਨੂੰ ਇਹ ਨਹੀਂ ਸੀ ਸਮਝ ਆ ਰਹੀ ਕਿ ਮੈਂ ਜਦੋਂ ਗਾਇਨ ਕਰਨਾ ਆ ਤੇ ਗਾਇਨ ਕਰਨ ਲੱਗਿਆਂ ਤਬਲੇ ਦੀ ਤਾਲ ਦਾ ਲੈਅ ਜਿਹੜਾ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਤੇ ਉਹਨੂੰ ਸ਼ੁਰੂ ਕਿੱਥੋਂ ਕਰਨਾ ਅਸੀਂ ਤੇ ਉਹਨੂੰ ਸਮਾਪਤ ਕਿਵੇਂ ਕਰਨਾ, ਤੇ ਉਹਦੇ ਵਿੱਚ ਉਸ ਪੱਖ ਨੂੰ ਇਹਨਾਂ ਨੇ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਤੇ ਇਹਨਾਂ ਨੇ ਨਾਲ ਨਾਲ ਤਬਲਾ ਜਿਹੜਾ ਉਹ ਸਿਖਲਾਈ ਜਿਹੜੀ ਸ਼ੁਰੂ ਕੀਤੀ ਹੈ। ਤੇ ਪਿਛਲੇ 2-3 ਮਹੀਨੇ ਤੋਂ।
ਸਿੱਖਣ 'ਚ ਮੁਸ਼ਕਿਲ ਵੀ ਆਈ ਇਹਨਾਂ ਨੂੰ?
ਨਹੀਂ, ਮੁਸ਼ਕਲ ਕੋਈ ਨਹੀਂ ਆਈ।
ਜੀ।
ਮੈਂ ਦੇਖਿਆ ਚਲੋ ਸਰੀਰਕ ਪੱਖੋਂ ਬਿਰਧ ਅਵਸਥਾ ਹੈ ਤੇ ਚਲੋ ਜਿੰਨੀ ਹੱਡਾਂ ਪੈਰਾਂ 'ਚ ਜਾਨ ਹੈ ਉਸ ਹਿਸਾਬ ਨਾਲ ਇਹ ਬਹੁਤ ਵਧੀਆ ਆਪਣੀ ਜਿਹੜੀ ਐਫੀਸ਼ੀਐਂਸੀ ਹੈ ਉਹ ਪਰਫਾਰਮੈਂਸ ਦਿੰਦੇ ਨੇ।
ਜੀ। ਕਈ ਵਾਰ ਅਸੀਂ ਸੋਚਦੇ ਹਾਂ ਕਿ ਕਈ ਜਦੋਂ ਜਵਾਨੀ ਦੇ ਵਿੱਚ ਹੁੰਦੇ, ਬਜ਼ੁਰਗ ਹੋ ਜਾਂਦੇ, ਦਿਲਾਂ ਦੇ ਚਾਅ ਹੁੰਦੇ ਨੇ ਬਾਣੀ ਦੇ ਨਾਲ ਜੁੜਨ ਦਾ, ਬਾਣੀ ਸਿੱਖਣ ਦਾ, ਹਨਾ, ਕਿਤੇ ਨਾ ਕਿਤੇ ਅਧੂਰੇ ਹੀ ਰਹਿ ਜਾਂਦੇ ਨੇ। ਪਰ ਇਸ ਉਮਰੇ ਇੱਕ ਮੈਸੇਜ ਵੀ ਹੈ ਮਾਤਾ ਜੀ ਲਈ ਵੀ ਜੇ ਉਹਨਾਂ ਦੇ ਦਿਲ 'ਚ ਚਾਅ ਸੀ ਕੀਰਤਨ ਕਰਨ ਦਾ, ਤਬਲਾ ਸਿੱਖਣ ਦਾ, ਤਾਂ ਉਹ ਸਿੱਖ ਸਕਦੇ ਨੇ।
ਹਾਂ, ਬਿਲਕੁਲ ਜੀ, ਬਿਲਕੁਲ। ਇਹ ਸਗੋਂ ਬਾਕੀ ਇਨਸਾਨਾਂ ਵਾਸਤੇ ਵੀ ਇੱਕ ਉਦਾਹਰਣ ਹੈ ਕਿ ਜੇ ਉਹਨਾਂ ਦੇ ਮਨ ਦੇ ਅੰਦਰ ਇੱਕ ਵਲਵਲਾ ਹੈਗਾ ਗੁਰਬਾਣੀ ਦੇ ਨਾਲ ਜੁੜਨ ਦਾ, ਗੁਰਬਾਣੀ ਨੂੰ ਗਾਇਨ ਕਰਨ ਦਾ, ਤੇ ਉਹਨਾਂ ਨੂੰ ਮੇਰਾ ਖਿਆਲ ਆ ਵੀ ਜੇ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਚੋਂ ਜੇ ਜਵਾਨੀ ਵੇਲੇ ਸਮਾਂ ਨਹੀਂ ਉਹਨਾਂ ਨੂੰ ਲੱਗ ਸਕਿਆ ਕਿਸੇ ਕਾਰਨ ਕਰਕੇ, ਤੇ ਮੇਰਾ ਖਿਆਲ ਆ ਜਦੋਂ ਰਿਟਾਇਰਮੈਂਟ ਦੇ ਲਾਗੇ ਆ, ਤੇ ਜੇ ਹੁਣ ਉਹਨਾਂ ਕੋਲ ਸਮਾਂ ਹੀ ਸਮਾਂ ਹੈ, ਤੇ ਮੇਰਾ ਖਿਆਲ ਉਹ ਜਿਹੜਾ ਅੰਦਰਲਾ ਵਲਵਲਾ ਉਹ ਮਨ 'ਚ ਨਹੀਂ ਰਹਿ ਜਾਣਾ ਚਾਹੀਦਾ।
ਜੀ। ਜੀ। ਬਿਲਕੁਲ। ਜੀ।
ਉਹਨੂੰ ਸਾਨੂੰ ਕਿਸੇ ਨਾ ਕਿਸੇ ਸਬੱਬ ਦੇ ਨਾਲ ਲਾਗੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਕਿਸੇ ਵੀ ਤਰੀਕੇ ਦਾ ਨਾਲ ਕੋਈ ਵੀ ਸਾਧਨ ਲੈ ਕੇ ਤੇ ਸਾਨੂੰ ਉਹਦੇ ਵਿੱਚ ਆਪਣਾ ਜਿਹੜਾ ਮਨ ਦਾ ਵਲਵਲਾ ਜਿਹੜਾ ਗੁਰਬਾਣੀ ਨਾਲ ਜੁੜਨ ਦਾ, ਗੁਰਬਾਣੀ ਨੂੰ ਗਾਇਨ ਕਰਨ ਦਾ, ਤੇ ਉਹ ਪੂਰਾ ਜ਼ਰੂਰ ਕਰ ਲੈਣਾ ਚਾਹੀਦਾ।
ਜੀ। ਸ਼ੌਂਕ ਕਿਸੇ ਵੀ ਉਮਰ ਦੇ ਵਿੱਚ ਹੋਵੇ ਬੰਦਾ ਪੂਰਾ ਕਰ ਸਕਦਾ ਆ। ਮਾਤਾ ਜੀ ਵਾਕਿਆ ਇੱਕ ਉਦਾਹਰਣ ਹੈ। ਮਾਤਾ ਜੀ, ਇਹ ਵੀ ਜਾਣਨਾ ਚਾਹਾਂਗੇ ਤੁਹਾਡੇ ਤੋਂ ਕਿ ਤਬਲੇ ਦੇ ਨਾਲ ਹੁਣ ਤੁਹਾਨੂੰ ਸੰਗੀਤ ਜਿਹੜਾ ਗਾਇਨ ਕਰਨਾ ਸੌਖਾ ਹੋ ਜਾਂਦਾ, ਕੀਰਤਨ ਕਰਨਾ ਸੌਖਾ ਹੋ ਜਾਂਦਾ?
ਹਾਲੀ ਇੰਨੀ ਨੌਲੇਜ ਨਹੀਂ ਆਈ।
ਨਹੀਂ ਨੌਲੇਜ ਹੈ, ਪਰ ਅਸੀਂ ਚਾਹੁੰਦੇ ਕਿ ਤਬਲੇ ਤੇ ਦੋ ਬੋਲ ਸੁਣਾ ਕੇ ਦਿਖਾ ਦਿਓ ਜੀ। ਵਜਾ ਦਿਓ, ਤੇ ਜੇ ਕੁਛ ਨਾਲ ਗਾ ਸਕਦੇ ਹੋ ਤਾਂ ਉਹ ਵੀ ਜ਼ਰੂਰ ਸੁਣਾ ਦਿਓ।
ਨਹੀਂ, ਤਬਲੇ ਨਾਲ ਨਹੀਂ, ਹਾਰਮੋਨੀਅਮ ਨਾਲ ਗਾ ਸਕਦੀ ਮੈਂ।
ਜੀ।
ਸ਼ਬਦ ਕੋ ਉਹ, ਬਾਕੀ ਤਬਲੇ ਦੇ ਨਾਲ ਨਹੀਂ ਗਾ ਸਕਦੀ।
ਜੀ, ਤੇ ਜੇ ਕੋਈ ਸੰਗੀਤ ਗਾ ਰਿਹਾ ਹੋਵੇ, ਕੀਰਤਨ ਕਰ ਰਿਹਾ ਹੋਵੇ ਤੇ ਤਬਲਾ ਕਹਿਰਵਾ ਤਿੰਨ ਤਾਲ ਜੋ ਵਜਾ ਸਕਦੇ ਹੋ ਨਾਲ?
ਕਿਉਂਕਿ ਹਾਂਜੀ।
ਤਾਂ ਤੁਸੀਂ ਤਾਲ ਜ਼ਰੂਰ ਵਜਾ ਕੇ ਦਿਖਾਓ। ਇੱਕ ਪਾਸੇ ਹਾਰਮੋਨੀਅਮ ਦੇ ਸ਼ਬਦ ਗਾਇਨ ਹੋਏਗਾ, ਦੂਸਰੇ ਪਾਸੇ ਮਾਤਾ ਜੀ ਵਜਾ ਕੇ ਦਿਖਾਉਣਗੇ। ਇਹ ਵੀ ਤੁਹਾਨੂੰ ਦਿਖਾਉਂਦੇ ਆ। ਕਹਿਰਵਾ। ਮਾਤਾ ਜੀ ਕਹਿਰਵਾ ਤਾਲ ਵਜਾਉਣਗੇ, ਇੱਕ ਪਾਸੇ ਸ਼ਬਦ ਜਿਹੜਾ ਬੋਲਿਆ ਜਾਏਗਾ। ਇਹ ਵੀ ਜ਼ਰੂਰ ਤੁਹਾਨੂੰ ਸੁਣਾਵਾਂਗੇ ਮਾਤਾ ਜੀ ਦੇ ਤਾਲ ਕਿ ਕਿਵੇਂ ਤਬਲੇ। ਦੇਖੋ, ਇਹ ਤਬਲਾ ਸਿੱਖਣਾ ਵੀ ਬੜਾ ਮੁਸ਼ਕਲ ਹੁੰਦਾ, ਕਿਉਂਕਿ ਇਹ ਤਾਲਾਂ ਦੇ ਵਿੱਚ ਪ੍ਰੈਕਟਿਸ ਜਦੋਂ ਕਰਦੇ ਆ ਤੇ ਹੱਥਾਂ ਦੀਆਂ ਉਂਗਲਾਂ ਜਿਹੜੀਆਂ ਉਹ ਦੁਖਣ ਲੱਗ ਜਾਂਦੀਆਂ, ਪਰ ਮਾਤਾ ਜੀ ਦੀ ਹਿੰਮਤ ਹੈ ਕਿ ਉਹ ਇਸ ਉਮਰੇ ਵੀ ਆਪਣਾ ਜਿਹੜਾ ਇੱਕ ਕੀਰਤਨ ਦਾ ਸ਼ੌਂਕ ਸੀ ਉਹ ਪੂਰਾ ਕਰ ਰਹੇ ਨੇ, ਤਬਲਾ ਵੀ ਸਿੱਖ ਰਹੇ ਨੇ ਤੇ ਹਾਰਮੋਨੀਅਮ ਵੀ ਸਿੱਖਿਆ ਹੈਗਾ। ਮਾਤਾ ਜੀ, ਸ਼ਬਦ ਉਧਰ ਵੱਜੇਗਾ ਤੇ ਤੁਸੀਂ ਵੈਸੇ ਵੀ ਕਹਿਰਵਾ ਵਜਾ ਕੇ ਦਿਖਾ ਸਕਦੇ ਹੋ।
ਧਾਗੇ ਨਾ ਤਿੰਨਾ ਕਹਿ ਧਿਨਾ ਧਾਗੇ ਨਾ ਤਿੰਨਾ ਕਹਿ ਧਿਨ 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 ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਤਿਨ ਤਿਨ ਤਾ ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਿਨ ਧਿਨ ਧਾ ਧਾ ਤਿਨ ਤਿਨ ਤਾ ਧਾ ਧਿਨ ਧਿਨ ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਤਿਨ ਤਿਨ ਤਾ ਧਾ ਧਿਨ ਧਿਨ ਧਾ ਧਿਨ ਧਿਨ ਧਾ।
ਮਾਤਾ ਜੀ, ਕਿੰਨੀ ਕੁ ਮੁਸ਼ਕਿਲ ਹੋਇਆ ਫਿਰ ਇਹ ਤਬਲੇ ਨੂੰ ਸਿੱਖਣਾ, ਤਾਲਾਂ ਨੂੰ ਸਿੱਖਣਾ?
ਨਹੀਂ, ਪਹਿਲੇ ਤੇ ਹੱਥ ਦਰਦ ਹੁੰਦੇ ਸੀ, ਹੁਣ ਹੌਲੀ ਹੌਲੀ ਠੀਕ ਹੈ।
ਜੀ, ਹੁਣ ਦਰਦ ਠੀਕ ਹੋ ਜਾਂਦਾ?
ਹੁਣ ਠੀਕ ਹੈ।
ਹੁਣ ਠੀਕ ਹੈ।
ਹਾਂਜੀ।
ਇਹ ਅਭਿਆਸ ਕਰਨ ਦੇ ਨਾਲ ਥੋੜੀ ਐਕਸਰਸਾਈਜ਼ ਵੀ ਹੋ ਗਈ ਫਿਰ।
ਹਾਂਜੀ।
ਤਾਂ ਦਰਸ਼ਕੋ, ਇਹ ਮਾਤਾ ਮਨਜੀਤ ਕੌਰ ਜੀ ਨੇ। ਮਾਤਾ ਜੀ, ਜਦੋਂ ਕਲਾਸ ਦੇ ਵਿੱਚ ਆਉਂਦੇ ਹੋ, ਇਹਨਾਂ ਬੱਚਿਆਂ ਦੇ ਵਿੱਚ ਬਹਿੰਦੇ ਹੋ, ਰਿਸਪੈਕਟ ਵੀ ਮਿਲਦੀ ਹੈ ਕਿ ਹਾਂ ਸਾਰੇ ਤੁਹਾਨੂੰ ਇੱਕ ਸਤਿਕਾਰ ਦੇ ਨਾਲ ਦੇਖਦੇ ਨੇ?
ਇਹ ਬੱਚੇ ਮੇਰੇ ਕੋਲ ਪੜ੍ਹਦੇ ਵੀ ਇੱਥੇ, ਦੋ ਤਿੰਨ ਬੱਚੇ ਮੇਰੀ ਕਲਾਸ ਦੇ ਵਿੱਚ ਹੀ ਪੜ੍ਹਦੇ ਮੇਰੇ ਕੋਲ ਹੀ।
ਜੀ, ਓਕੇ ਜੀ। ਇਸ ਉਮਰੇ ਵੀ ਹਜੇ ਪੜ੍ਹਾ ਰਹੇ ਹੋ ਮਾਤਾ ਜੀ?
ਹਾਂਜੀ।
ਤਾਂ ਦਰਸ਼ਕੋ, ਮਾਤਾ ਮਨਜੀਤ ਕੌਰ ਜੀ ਤੁਸੀਂ ਦੇਖ ਸਕਦੇ, ਕਹਿੰਦੇ ਮੇਰੇ ਸਟੂਡੈਂਟ ਵੀ ਇੱਥੇ ਆਏ ਨੇ ਸਿੱਖਣ ਲਈ ਤੇ ਉਹ ਆਪ ਵੀ ਕਲਾਸ ਜਿਹੜੀ ਲਾ ਰਹੇ ਨੇ। ਪਹਿਲਾਂ ਕੀਰਤਨ ਸਿੱਖਿਆ, ਫਿਰ ਤਬਲਾ ਸਿੱਖਿਆ ਤੇ ਅੱਜ ਤੁਸੀਂ ਦੇਖ ਸਕਦੇ, ਕਹਿੰਦੇ ਸਿੱਖਣਾ ਤਾਂ ਮੁਸ਼ਕਿਲ ਲੱਗਿਆ ਪਰ ਹੁਣ ਹੱਥ ਬੈਠ ਗਏ ਨੇ, ਹੁਣ ਵਜਾ ਲੈਂਦੇ ਨੇ, ਹੁਣ ਕੋਈ ਮੁਸ਼ਕਿਲ ਨਹੀਂ ਆਉਂਦੀ। ਵਾਕਿਆ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਕਿਸੇ ਵੀ ਮੁਕਾਮ ਤੇ ਹੋ, ਤੁਹਾਡੇ ਮਨ ਦੇ ਵਿੱਚ ਕੋਈ ਵੀ ਇੱਛਾ ਹੈਗੀ ਆ, ਤੁਸੀਂ ਕੋਈ ਵੀ ਸ਼ੌਂਕ ਲੈ ਕੇ ਜਿਹੜਾ ਜੀ ਰਹੇ ਹੋ, ਤਾਂ ਉਸ ਸ਼ੌਂਕ ਨੂੰ ਤੁਸੀਂ ਕਿਸ ਉਮਰ ਦੇ ਵਿੱਚ ਵੀ ਪੂਰਾ ਕਰ ਸਕਦੇ ਹੋ। ਉਦਾਹਰਣ ਨੇ ਮਾਤਾ ਮਨਜੀਤ ਕੌਰ ਜੀ। ਸੋ ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।